ਉਹ ਇੱਕ ਔੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਸਤਿਗੋਤਾ ਪਾਇਆ ਸਹਜ ਸੇਤੀ ਮਨੁ ਵਧਿਆ ਵਾਧਾਈਆ ਰਗ ਤਨ ਪਰਬਾਰ ਪਰਿਆ ਸ਼ਬਦ ਗਾਵਣੇ ਆਈਆ ਸ਼ਬਦ ਉਹ ਤਕ ਗਾਵੋ ਹਰੀ ਕੀ ਰਾਮ ਮਨ ਤੇ ਨਿਵਾਸਾਇਆ ਕਹਿ ਆਨੰਦ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਾ ਤੂ ਸਦਾ ਰਹੋ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਧੂਪ ਸੰਭਵ ਸਰਣਾ ਅੰਗੀਕਾਰ ਰਹੁ ਕਰੇ ਤੇਰਾ ਕਾਰਜ ਸਭ ਸਵਾਰਿਆ ਸਭਨਾ ਕਾ ਲਾਸਮ ਰਤ ਸੁਆਮੀ ਸੂਕਿਆ ਮਨੋ ਵਿਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੁ ਹਰਿ ਨਾਮੇ ਸਾਚੇ ਸਾਹਿਬਾ ਗਿਆਨਾਨੀ ਕਰਤੇ ਰਹਿ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੁ ਪਾਵੈ ਸਦਾ ਸਤਸਲਾ ਤੇਰੀ ਨਾਮ ਮੰਨ ਵਸਾਵੇ ਨਾਮ ਦਿਨ ਕਰਮਾਂ ਨੂੰ ਵਸੇ ਆਵਾਜ਼ੇ ਸਬਦ ਘਨੀਰੀ ਕਹੈ ਨਾਨਕ ਸੱਚੇ ਸਾਹਿਬ ਗਿਆਨ ਆਹੀ ਤੇਰਾ ਸੱਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਹੈ ਤਾਨ ਮੇਰਾ ਜਿਨੂੱਖਾ ਸਭ ਗਵਾਈਆ ਕਰ ਸੰਤ ਸੁਖਮਨ ਆਈ ਵਥਿਆਗੇ ਇੱਛਾ ਸਭ ਪੁਜਾਈਆ ਸਦਾ ਪ੍ਰਭਾਨ ਕੀ ਤਾ ਗੁਰੂ ਬਿਟੋ ਜਿਸ ਜੀ ਇਹ ਵੜਿਆ ਆਇਆ ਕਹੈ ਨਾਨਕ ਸੁਣ ਸੰਤੋ ਸਬਦ ਕਰ ਉਪੇਾਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸਵਤਤ ਘਰ ਸੁਭਾਗੈ ਕਾਰ ਸੁਭਾਗੈ ਖਬਦਵਾਚੀ ਕਲਾ ਜਿਤ ਕਰਧਾਰੀਆ ਪੰਚ ਦੂਤ ਦੁਦ ਵਖਤੀ ਗੀਤੇ ਕਾਲ ਕੰਟਕ ਮਾਰੀਆ ਤੁਰ ਕਰਮ ਪਾਇਆ ਤੁਜਿਨ ਕੋ ਸੇ ਨਾਮ ਹਰਿ ਕੈ ਲਾਕੇ ਕਹੈ ਨਾਨਕ ਤਸ ਕੋ ਆਗਤ ਕਰ ਅਨਹਦ ਵਾਚੇ ਸਾਚੀ ਲਿਵੈ ਬੈਣ ਦੇਹ ਨਿਮਾਣੀ ਦੇਹ ਨਿਮਾਣੀ ਲਿਵੈ ਬਾਤ ਜੋ ਕਿਆ ਕਰੇ ਵਿਚਾਰੀਆ ਤੁਰ ਬਾਤ ਸਮਰੱਥ ਹੋਏ ਨਾਹੀ ਕਿਰਪਾ ਕਰ ਬਲ ਵਾਰੀਆ ਕੀ ਸੁਨਾ ਹੋਰ ਥਾਉ ਨਾਹੀ ਸਬਦ ਲਾਗ ਸਵਾਰੀਆ ਕਹੈ ਨਾਨਕ ਜਲਵੇਂ ਬਾਜੋ ਪਿਆ ਕਰੀ ਵਿਚਾਰੀਆ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰੀਆ ਕਰਤ ਬਾਦਲ ਵਿਟਟੇ ਗਿਆਨ ਅੰਜਨ ਸਾਰੀਆ ਅੰਧਰ ਹੋਇ ਕਾ ਮੂਹ ਡੁਟਾ ਦਿਨ ਕਾ ਸਤ ਸਚੈ ਸਵਾਰੀਆ ਕਹੈ ਨਾਨਕ ਇਹ ਆਨੰਦ ਹੈ ਆਨੰਦ ਗੁਰ ਤੇ ਜਾਣਿਆ ਬਾਪਾ ਜਿਸ ਤੂੰ ਦੇ ਸੋਈ ਜਨ ਪਾਵੈ ਪਾਵੈ ਤਾਂ ਸੂਜਨ ਦੇ ਜਿਸਨੂੰ ਹੋਉ ਕਿਆ ਕਰੇ ਵਿਚਾਰੀਆ ਇੱਕ ਭਰਮ ਪੂਲੇ ਫਿਰੇ ਦਾਦੇ ਤੇਕ ਨਾਮ ਲਾ ਕੇ ਸਵਾਰਿਆ ਗੁਰ ਪ੍ਰਸਾਦੀ ਮਨ ਭਜਾ ਨੈ ਮਨ ਜਿੰਨਾ ਬਾਣਾ ਭਾਵੈ ਕਹੈ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾ ਹੋਏ ਆਵੋ ਸੰਤ ਪਿਆਰੇ ਗੁਰੂ ਕਾ ਕਥੀ ਕਰੋ ਕਹਾਣੀ ਬਰਹਾ ਕਹਾਣੀ ਕਾਥ ਕੇਰੀ ਕਿਤ ਦਵਾਰੈ ਪਾਈਐ ਤਾਨੁ ਮਾਨ ਤਾਨ ਸਭ ਸਾਂਪ ਗੁਰੂ ਕਾ ਰੂਗੁ ਮੰਨਿ ਆ ਪਾਇਆ ਰੂਗੁ ਮੰਨਿ ਹਉ ਗੁਰੂ ਕੀ ਰਾਗਾ ਵਾ ਸੱਚੀ ਬਾਣੀ ਕਹੈ ਨਾਨਕ ਸੁਨੋ ਸੰਤੋ ਵਜਿਓ ਅਕਤ ਕਹਾਣੀ ਇਹ ਮਨ ਤੈਂਤ ਰਾਜੁ ਕਰਾਈ ਕਿਨੈ ਨ ਪਾਇਆ ਤੁ ਕਰਾਈ ਨ ਪਾਇਆ ਕਿਨੈ ਦੂਸਣ ਮਨ ਮੀਰਿਆ ਇਹ ਮਾਇਆ ਮੋਹ ਅਨੀਦਨ ਇਹ ਤ ਭਰਮ ਭਲਾਇਆ ਮਾਇਆ ਤਾਂ ਮੋਹਣੀ ਤਨੈ ਦਿੱਤੀ ਜਨ ਸੁ ਗੋਲੀ ਪਾਈਆ ਪਰਮਾਨ ਕੀਤਾ ਜਿਸੈ ਵਿਟੋ ਜਿਨ ਮੋਹ ਮਿੱਠਾ ਲਾਇਆ ਕਹਿ ਨਾਨਕ ਮਨ ਜੰਨ ਜੰਦ ਦਰਾਈ ਕਿਨੇ ਨਾ ਪਾਇਆ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਤੂ ਕਟਾਮ ਤੂੰ ਦੇ ਦੇਖਦਾ ਜੱਲੈ ਨਾਹੀਂ ਤੇ ਰਹਿ ਨਾਲੇ ਸਾਥ ਤੇਰਾ ਚੱਲੈ ਨਾਹੀਂ ਕਿਸ ਨਾਂ ਕਿਉਂ ਜਤਲਾਈਐ ਐਸਾ ਕੰਮ ਹੁੰਦੇ ਨਾ ਟੀਚੇ ਜਿਤ ਅੰਤ ਪਛੋਤਾਈਐ ਸਤਿਗੁਰੂ ਗਾ ਵਿਦੇਸ਼ ਗਣ ਗੁਰੂ ਵਾ ਤੇਰਾ ਨਾਲੇ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ ਆਗਮਾ ਗੋਚਰਾ ਤੇਰਾ ਅੰਤ ਨਾ ਪਾਇਆ ਅੰਤੁ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂ ਜਾਣਹੀ ਜੀਏ ਜੰਗ ਸਭ ਪੀਰ ਤੇਰਾ ਕਿਆ ਕੋ ਆਪੁ ਆਣਹੀ ਆਪੇ ਦਾ ਵੇਖੇ ਸਭ ਤੂ ਹੈ ਜਨ ਜਗਤ ਉਪਾਇਆ ਕਹੈ ਨਾਨਕ ਤੂ ਸਦਾ ਗੰਮ ਹੈ ਤੇਰਾ ਅੰਤ ਨਾ ਪਾਇਆ ਸੁਰ ਨਰ ਮੁੰਦਨੀ ਅਮਰਤ ਕੋਈ ਦੇਸੋ ਅਮਰਤ ਘੁਰ ਤੇ ਪਾਇਆ ਪਾਇਆ ਅਮਰਤ ਘੁਰ ਕਿਰਪਾ ਕੀਨੀ ਸੱਚਾ ਮਾਨਵ ਸਾਯਾ ਜੀ ਜੰਤ ਸਭ ਦੁਧ ਉਪਾਏ ਕਵੇਗ ਪਰਸਣ ਆਇਆ ਲੱਭ ਲੋਗਾ ਹੰਕਾਰ ਚੂਕਾ ਸਤਿਗੁਰੂ ਭਰਾ ਪਾਇਆ ਕਹੇ ਨਾਮ ਕਿ ਤਿਸ ਨੂੰ ਆਪ ਤੁਠਾ ਤੈਨ ਅੰਮ੍ਰਿਤ ਵਰਤੇ ਪਾਇਆ ਭਗਤਾ ਕੀ ਚਾਲ ਨਾਲ ਲੀ ਚਾਲਾਂ ਨਰ ਦੀ ਭਗਤਾ ਮੇਰੀ ਵਿਥਮਾਰ ਦੇ ਚੱਲਣਾ ਲੱਭ ਲੋਗਾ ਹੰਕਾਰ ਤਿਸਨਾ ਬਹੁਤ ਨਾਹੀ ਭੂਲਣਾ ਅਨਿਹੋ ਤਿੱਖੀ ਬਾਲੋਂ ਨਕੀਤ ਮਾਰ ਦੇ ਜਾਣਾ ਗਰਬ ਪ੍ਰਸਾਦੀ ਜੰਨੀਆਂ ਫਲਿਆ ਹਰ ਬਾਖਰਾ ਸਮਾਣੀ ਕਹੈ ਨਾਨਕ ਚਾਲ ਭਗਤਾ ਜਿਗਤੂ ਜਗਨ ਰਾਮੀ ਜੋਤ ਚਲਾਈ ਤੇ ਵਿਚਲ ਹੋ ਸੁਆਮੀ ਹੋਰ ਕਾ ਜਾਣਾ ਗੁਣ ਤੇ ਜਿਗਤੂ ਚਲਾਈ ਤੇਵਾ ਚਲ ਹੋ ਜਨਾ ਮਾਰਗ ਪਾਵਹਿ ਗਰਗਨ ਪਾਦੰ ਨਾਮ ਲਾਇਹਿ ਜਿਆਰ ਹਰ ਸਦਾ ਤੇ ਆਵਹਿ ਜਿਸਨੋ ਕਥਾ ਸੁਨਾਗੇ ਆਪਣੀ ਸੇ ਗੁਰਦੁਆਰਾ ਸੁਖ ਪਾਵਹਿ ਕਹੈ ਨਾਨਕ ਸੱਚੇ ਸਾਇਬ ਜਿਉ ਭਾਵੈ ਤੇਵਾ ਚਲ ਆਵਹਿ ਇਹੋ ਸੁਵੇਲਾ ਸਤਸ ਸੋ ਆਵਾ ਸਤਸ ਸੋ ਆਵਾ ਸਦਾ ਸੁਵੇਲਾ ਸਤਗੁਰੂ ਸੋ ਆਇਆ ਇਹੋ ਤਿਲਕੈ ਮਨ ਵਸਿਆ ਜਿੰਦੁਰ ਬੋ ਲਿਗਿਆ ਆਇਆ ਤੋ ਮੇਰੇ ਕਨੇਰੇ ਕਰੇ ਗੱਲਾ ਗੱਲੀ ਕਰੈ ਨਾ ਪਾਇਆ ਕਹੈ ਨਾਨਕ ਸਬਦ ਸੁ ਸੁਲਾ ਸਤਗੁਰੂ ਸੋ ਆਇਆ ਪਵਿੱਤ ਹੋਇ ਸੇ ਜਨਾ ਜਿਨਨੀ ਹਰਿ ਤੇ ਆਇਆ ਹਰਿ ਤੇ ਆਇਆ ਪਵਿੱਤ ਹੋਇ ਗੁਰਮੁਖ ਜਿਨੀ ਤੇ ਆਇਆ ਪਵਿੱਤ ਮਾਤਾ ਪਿਤਾ ਕਤੰਬ ਸੈ ਸੋ ਪਵਿੱਤ ਸੰਗਤ ਸਭ ਆਇਆ ਕਹਦੇ ਭੁਵਿੰਦ ਸੁਣਦੇ ਭੁਵਿੰਦ ਸੇਵ ਭੁਵਿੰਦ ਜਿਨੀ ਮਨ ਰਸਾਇਆ ਕਹੈ ਨਾਨਕ ਸੇਵ ਵਿੱਚ ਤਿੰਨੇ ਗੁਰਮੁਖਾਰ ਆਰ ਭਾਇਆ ਕਰਮੀ ਸਹਜਨਾ ਉੱਟ ਜਾਏ ਵਣ ਸਹਜੈ ਸਾਨੁ ਜਾਏ ਨਹ ਜਾਏ ਸਾਧਾਕ ਤਾ ਸੰਜਮ ਰਹੀ ਕਰਮ ਕਮਾਈ ਸਹਜੈ ਜਿਉਂ ਲਿਗਨ ਹੈ ਜਿਤ ਸੰਜਮ ਤੁਰਤਾ ਜਾਏ ਮਨ ਤੋ ਵਾਬਾ ਸਬਦ ਲਾਗੋ ਹਸਰੋ ਚਿਤ ਲਾਇ ਭੈ ਨਾਨਕ ਗੁਰ ਪ੍ਰਸਾਦਿ ਸਹਜ ਉਪਜੈ ਸਹਜੁ ਹੋਜਾਇ ਜੀਉ ਮੈਲੇ 12 ਨਿਰਮਲ 12 ਨਿਰਮਲ ਜੀਉ ਤਾਂ ਮੈਲੇ ਤਿੰਨੀ ਜਨਮ ਜੁਐ ਹਾਰਿਆ ਇਹੋ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋਗਸਾਰਿਆ ਕੀਤਾ ਮਹਿਨਾ ਉਤਮ ਸੁ ਸੁਣੇ ਨਾਹੀ ਬ੍ਰਿਹ ਜੋਗਿ ਤਾਂ ਲਿਆ ਕਹੈ ਨਾਨਕ ਗੈ ਸਤਿ ਤਜਿਆ ਕੂਲੇ ਲਾਗੇ ਤਿੰਨੀ ਜਨਮ ਜੁਐ ਹਾਰਿਆ ਜੀਉ ਹਾ ਨਿਰਮਲ ਬਾਹ ਨਿਰਮਲ ਬਾਹ ਦਾ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕੜਨੀ ਕਮਾਣੀ ਊੜ ਕੀ ਸੋਇ ਪਹੁੰਚੈ ਨਾਹੀ ਮਨ ਸਾਥੇ ਸੁਮਾਣੀ ਜਲਮਰ ਤਨ ਜਿਨੇ ਕਟੇ ਆਪੇ ਸੇਵਨ ਜਾਰੇ ਕਹ ਨਾਨਕ ਜਿਨ ਮਨ ਨਰਮਲ ਸਗਾਰ ਹੈ ਗੁਰ ਨਾਲੇ ਜੇ ਕੋ ਸਿੱਖ ਗੁਰੂ ਸਿੱਖੀ ਸੰਮੁਖ ਹੋਵੇ ਹੋਵੇ ਤਾਂ ਸੰਮੁਖ ਸਿੱਖ ਕੋਈ ਜਿਉ ਰਹੈ ਬੁਰਾ ਨਾਲੇ ਗੁਰ ਕੇ ਚਲ ਨਿਰਦਾ ਧਿਆਏ ਅੰਤਰਾਤਮਾ ਸਮਾਲੇ ਆਪ ਛੱਡ ਸਗਾਰ ਹੈ ਪਰਨ ਗੁਰਬਣੀ ਵਰਨਾ ਗਾਣ ਕੋਏ ਕਹ ਨਾਨਕ ਸੁਣਾ ਸੁਣਤਾ ਸੋ ਸਿੱਖ ਸੰਮੁਖ ਹੋਏ ਜੇ ਕੋ ਵਰਤੇ ਬੇਮਕ ਭੋਗ ਬੈ ਬਿਨ ਸਤਗੁਰ ਮੁਕਤ ਨਾ ਪਾਵੇ ਪਾਵੇ ਮੁਕਤ ਨਾ ਪੂਰਤੈ ਕੋਈ ਕੁਛੋ ਵੇਖਿਆ ਜਾਏ ਅਨੇਕ ਦੁਨੀ ਭਰਮਿ ਆਵੈ ਬਿਨ ਸਤਗੁਰ ਮੁਕਤ ਨਾ ਪਾਏ ਫਿਰ ਮੁਕਤ ਪਾਏ 나ਗ ਜਰਣੀ ਸਤਗੁਰ ਸਉਦ ਸੁਣਾਏ ਗਹਿ ਨਾਨਕ ਵਿਚਾਰ ਦੇਖੋ ਬਿਨ ਸਤਗੁਰ ਮੁਕਤ ਨਾ ਪਾਏ ਆਵੋ ਸਿੱਖ ਸਤਗੁਰੂ ਕੇ ਪਿਆਰੇ ਹੋ ਗਾਵਾ ਸੱਚੀ ਬਾਣੀ ਬਾਣੀ ਦਾ ਗਾਵਾ ਗੁਰੂ ਕੀ ਬਾਣੀ ਆਸਿਰ ਬਾਣੀ ਜਿਨ ਕਾ ਨਦਰ ਕਰਮੁ ਹੋਵੈ ਹਰਿ ਤਨ ਨ ਸਮਾਣੀ ਪੀਵੋ ਅੰਮ੍ਰਿਤ ਸਰਾਰਾ ਹਰਿ ਰੰਗੁ ਜਪਿ ਹੋ ਸਾਰਗ ਬਾਣੀ ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ ਬਾਣੀ ਨ ਕੱਚੀ ਸਤਿਗੁਰੂ ਬਾਜੋ ਹੋਰ ਕੱਚੀ ਬਾਣੀ ਕਹਤੇ ਕੱਚੇ ਸੰਦੇ ਕੱਚੇ ਕੱਚੀਆਂ ਹਉਖਾਣੀ ਪਰ ਹਰਿ ਨੰਦ ਕਰੇ ਰਸਨਾ ਕਹਿਆ ਕਸੁਣਾ ਜਾਣੀ ਕਤ ਦਿਨ ਕਾਹਨੇ ਲਿਆ ਮਾਇਆ ਗੁੰਦਨ ਪੈਰ ਬਾਣੀ ਕਹੈ ਨਾਨਕ ਸਤਿਗੁਰੁ ਬਾਜਾ ਹੋਰ ਕੱਚੀ ਬਾਣੀ ਗੁਰਖਾ ਸਰਦਰ ਤਨ ਹੈ ਹੀਰੇ ਜਿਤ ਜੜਾਉ ਸਬਦ ਰਤਨ ਜਿਤ ਮਨ ਲਾਗਾ ਇਹੋ ਰੂਆ ਸਮਾਉ ਸਬਦ ਸੇਤੀ ਮਨ ਮਿਲਿਆ ਸੱਚਾ ਲਾਇਆ ਭਾਉ ਆਪੇ ਹੀਰਾ ਰਤਨ ਆਪੇ ਜਿਸੁ ਨੂੰ ਦੇਉੁ ਜਾਈ ਕਹੈ ਨਾਨਕ ਸਬਦ ਰਤਨ ਹੈ ਹੀਰਾ ਜਿਤ ਜੜਾਉ ਸਿਵ ਸਖਤ ਆਪ ਪਾਏ ਗੈ ਕਤਤਾ ਆਪੇ ਹੁਕਮ ਕਰਤਾਏ ਹੁਕਮ ਕਰਤਾਏ ਆਪ ਵੇਖੈ ਗੁਰਮੁਖ ਸਹਿਬ ਜਾਏ ਤੋੜੇ ਬੰਧਨ ਹੋਵੇ ਮੁਕਤ ਸਬਦ ਮੰਨਹੁ ਸਾਈ ਗੁਰਮੁਖ ਦਿਸਨੋਂ ਆਪ ਪਰੇ ਸੋ ਕੋਵੇ ਇੱਕ ਸੁਖਿ ਹਾਲੇ ਬਿਲਾਏ ਕਹੈ ਨਾਨਕ ਆਪ ਕਰਤਾ ਆਪੇ ਹੁਕਮ ਜਾਏ ਸਿਮਰਤ ਸਾਸਤਰੁ ਕੁਨ ਪਾਪ ਵਿਚਾਰ ਦੇ ਤੱਤਾ ਸਾਰਨਾ ਜਾਣੀ ਤੱਤਾ ਸਾਰਨਾ ਜਾਣੀ ਗੁਰੂ ਬਾਜੋ ਤੱਤਾ ਸਾਰਨਾ ਜਾਣੀ ਏਹੀ ਗੁਣੀ ਸੰਕਾਰ ਤੁਸਤਾ ਸੁਤਤਾ ਸੁਪਿਆ ਰੈਣ ਵਿਹਾਣੀ ਔਰ ਕਿਰਪਾ ਦੇ ਸਿਰੇ ਚੇਂਚੇ ਜਨ ਜਾਗੇ ਜਿਨਾਂ ਹਰਮਨ ਵਸਿਆ ਭੁੱਲੇ ਅੰਮ੍ਰਿਤ ਬਾਣੀ ਕਹ ਨਾਨਕ ਸੋ ਤਤ ਪਾਏ ਜਿਸਨਾ ਹਰਦਨ ਹਰਿ ਲਗ ਲਾਗੇ ਜਾਗਤ ਰੈਣ ਵਿਹਾਣੀ ਮਾਤਾ ਕੇ ਜਮਾਂ ਪ੍ਰਤਪਾਲ ਕਰੇ ਸੋ ਭਿਉ ਮਨੋ ਵਿਸਾਰੀਐ ਮਨੋ ਭਿਉ ਵਿਸਾਰੀਐ ਏ ਵਡਾਤਾ ਤੇ ਅਗਰ ਮੈਂ ਆਹਾ ਪਹੁੰਚ ਜਾਵੈ ਉਹ ਸੁਨੋ ਕਹਿਉ ਕੋਈ ਨਾ ਫਕੀਰ ਜਿਸਨਾ ਆਪਣੀ ਲੇਵ ਲਾਭੀ ਆਪਣੀ ਲੇਵ ਆਪੇ ਲਾਈ ਗੁਰਮੁਖ ਸਦਾ ਸਨਮਾਨ ਲੀਐ ਕਹਿ ਨਾਨਕ ਈ ਵਰਦਾਤਾ ਸੋ ਕਿਉ ਮਨੋ ਵਿਚਾਰੀਐ ਜੈਸੀ ਅਗਨੁ ਦੁਲ ਮਹੀ ਤੈਸੀ ਬਾਹਰ ਮਾਇਆ ਮਾਇਆ ਅਗਨ ਸਭ ਇੱਕੋ ਜਹੀ ਕਰਤਾ ਕੇਰਤਿਆ ਜਾਤਿ ਸੁਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ ਜੇ ਬਚੁ ਛੁਟੀ ਲੱਗੀ ਤਿਸਨਾ ਮਾਇਆ ਅਮਰ ਬਤਾਇਆ ਇਹ ਮਾਇਆ ਜ ਤਹਰ ਬਸਰਾ ਮੂ ਉਪਜੈ ਭਾਉ ਦੁਰਜਾ ਲਾਇਆ ਕਹੈ ਨਾਨਕ ਬ ਪ੍ਰਸਾਦੀ ਜਨ ਨਾਜਵ ਲਾਗੀ ਦਿਨਨੀ ਵਿਚੇ ਮਾਇਆ ਪਾਇਆ ਪਰ ਆਪਾ ਮੁਲਕ ਹੈ ਮੁਲ ਨਾ ਪਾਇਆ ਜਾਏ ਮੁਲ ਨਾ ਪਾਇਆ ਜਾਏ ਕਿਥੈ ਵਿਟੋ ਰਹੀ ਲੋਕ ਵਿਨ ਲਾਈ ਐਸਾ ਸਤਿਗੁਰ ਜੇ ਮਿਲੇ ਜਿਸਨੋਂ ਸਿਰ ਸੋਪੀਐ ਵਿਚੋ ਆਪ ਜਾਏ ਜਿਸ ਦਾ ਜੀਉ ਤਿਸਮਿਲ ਰਹੈ ਹਰ ਹਸੈ ਮਨਿ ਹਾਏ ਹਰ ਆਪਾ ਮੁਲਕ ਹੈ ਭਗਤ ਨਾਗੇ ਨਾਨਕਾ ਜਿਨ ਹਰ ਪੱਲੈ ਪਾਏ ਅਰਦਾਸ ਮੇਰੀ ਮਨ ਵਣ ਜਾਰਾ ਅਜਰਾਤ ਮੇਰੀ ਮਨ ਵਣ ਜਾਰਾ ਸੁਧੁਰਤੇ ਰਾਸ ਜਾਣੀ ਹਰ ਹਰ ਨਿਤ ਜਪਿਓ ਜਿਹਾ ਲਾਹਾ ਘਟਿਓ ਦਿਹਾੜੀ ਇਹੋ ਤਨ ਤਨਾ ਮਲਿਆ ਜਿਨ ਹਰ ਆਪੇ ਬਾਣਾ ਕਹੈ ਨਾਨਕ ਹਰ ਰਾਸ ਮੇਰੀ ਮਨ ਹੋ ਆਵਣ ਜਾਰਾ ਤੇਰਸਨਾ ਤੋ ਅੰਦਰਸਰਾ ਚਰਿ ਦੀ ਤੇਰੀ ਪਿਆਸ ਨਾ ਜਾਏ ਜਾ ਸਨਾ ਜਾਏ ਹੋ ਸਿਕਤੇ ਜਿ ਚਰ ਹਰ ਰਸ ਪੱਲੇ ਨਾ ਪਾਏ ਹਰ ਰਸ ਪਾਏ ਪੱਲੇ ਪੀਏ ਹਰ ਰਸ ਬਹੜ ਨੰਦਰਸਨਾ ਲਾਗੇ ਆਏ ਇਹ ਹਰ ਰਸ ਕਰਮੀ ਪਾਈਐ ਸਤਿਗੁਰ ਮਿਲੈ ਦਿਸਿ ਆਏ ਕਹੈ ਨਾਨਕ ਹੁਰ ਅਨ ਰਸ ਸਭ ਵੀਸਰੇ ਜਾ ਹਰ ਬਸੈ ਮਨ ਆਏ ਏ ਸਰੀਰਾ ਮੇਰਾ ਹਰ ਤੁਮ ਮੈਂ ਜੂੰਦ ਰਕੀ ਤਾ ਤੂ ਜਗ ਮੈਂ ਆਇਆ ਹਰ ਜੂੰਦ ਰਕੀ ਤੋਦ ਵਿੱਚ ਤਾ ਤੂ ਜਗ ਮੈਂ ਆਇਆ ਅਰ ਆਪੇ ਮਾਤਾ ਆਪੇ ਪਿਤਾ ਜਿਨ ਜਿਉ ਉਪਾਈ ਦਗਤ ਦਿਖਾਇਆ ਗੁਰ ਪ੍ਰਸਾਦੀ ਪੁਜਿਆ ਤਾਂ ਚਲਤ ਹੋਆ ਚਤ ਨਦਰੀ ਆਇਆ ਕਹੈ ਨਾਨਕ ਸਿਖਤ ਕਾ ਮੂਲ ਰਚਿਆ ਜੋਤ ਰਾਖੀ ਤਾਂ ਦੂਜਮ ਹੈ ਆਇਆ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਕੀ ਦਿਹ ਮੰਦਰ ਬਣਿਆ ਹਰ ਗਾਓ ਮੰਗਲ ਨਿਤ ਸਤੀਏ ਸੋਗ ਲੋਗਨਾ ਵਿਆਪੇ ਤਉ ਚਰਨ ਲਾਗੇ ਜਨ ਸੁਭਾਗੇ ਆਪਣਾ ਮਿਰ ਜਾਪੇ ਕਨwidehat ਬਾਣੀ ਗੁਰੂ ਸ਼ਬਦ ਜਾਣੀ ਹਰਨਾਮ ਹਰ ਰਸ ਭੋਗੋ ਕਹੈ ਨਾਨਕ ਪ੍ਰਭ ਆਪ ਮਲਿਆ ਕਰਨ ਕਰਨ ਜੋਗੋ ਏ ਸਰੀਰਾ ਮੇਰੀਆ ਇਸ ਜਗ ਮੈਂ ਆਇ ਕਹਿ ਕਿ ਆ ਤੁਝ ਕਰਮ ਕਮਾਇਆ ਕੀ ਕਰਮ ਕਮਾਇਆ ਤੋ ਸਰੀਰਾ ਜਾ ਤੋ ਜਗ ਮੈਂ ਆਇ ਜਿਨਾਂ ਤੇ ਆਰਦਨ ਲਟਿਆ ਸੋ ਹਰ ਮਨ ਨਾਮ ਵਸਾਇਆ ਗੁਰ ਪ੍ਰਸਾਦੀ ਹਰ ਮਨ ਵਸਿਆ ਊੜ ਮਿਲਿਆ ਪਾਇਆ ਕਹਾਂ ਨਾਨਕ ਇਹੋ ਸਰੀਰ ਪਰਮਾਨੂ ਆ ਜਿ ਸਤਗੁਰ ਸਿਉ ਚਿਤ ਲਾਇਆ ਏ ਨਿਤਰਾ ਮੇਰਿ ਬੂ ਹਰ ਤੁਮੈ ਜੋਤਿ ਤਰੀ ਹਰ ਬਨੇ ਅਵਨਾਂ ਦੀਖਾ ਕੋਈ ਹਰ ਬਨੇ ਅਵਨਾਂ ਦੀਖਾ ਕੋਈ ਨਗਰੀ ਹਰ ਨਿਆਲਿਆ ਇਹੋ ਵਿਸ਼ ਸੰਸਾਰ ਤੁਮ ਦੇਖ ਜੇ ਇਹੋ ਸਰਕਾਰ ਰੂਪ ਹੈ ਹਰ ਰੂਪ ਨਗਰੀ ਆਇਆ ਗੁਰ ਪ੍ਰਸਾਦੀ ਬੁੱਝਿਆ ਜਾ ਵੇਖਾ ਹਰ ਇੱਕ ਹੈ ਹਰ ਬਨੇ ਅਵਨਾਂ ਕੋਈ ਕਹੈ ਨਾਨਕ ਇਹ ਨਿਤਰਾ ਅੰਧ ਸੇ ਸਤਗੁਰੁ ਮਿਲਿਆ ਤੇ ਉਦ੍ਰਿਸ਼ਟ ਹੋਈ ਇਹ ਸ੍ਰੋਮਾ ਮੇਰੇ ਹੋ ਸਾਚੈ ਸੁਣਨੈ ਨੂ ਪਠਾਈ ਸਾਚੈ ਸੁਣਨੈ ਨੂ ਪਠਾਈ ਸਰੀਰ ਲਾਏ ਸੁਣਹੁ ਸਤਿ ਪਾਣੀ ਜਿਤ ਸੁਣੀ ਮਨ ਕੰਨ ਹਰਿਆ ਹੋਆ ਰਸਨਾ ਰਸ ਸਮਾਣੀ ਸਚੁ ਅਲਖ ਵਿਡਾਣੀ ਤਾ ਕੀ ਗਤਿ ਕਹੀ ਨਾ ਜਾਏ ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵਹੁ ਸਾਚੈ ਸੁਣਨੈ ਨੂ ਪਠਾਈ ਅਰ ਜਿਉ ਗੁਫਾ ਅੰਦਰ ਰੱਖ ਕੈ ਵਾਜਾ ਪਵਣ ਮਚਾਇਆ ਉਜਾਇਆ ਵਾਜਾ ਪਉਣ ਨਾਂ ਦੁਆਰੈ ਪ੍ਰਗਟ ਕੀ ਦਸਵਾ ਗੁਪਤਿ ਖਾਇਆ ਗੁਰ ਦੁਆਰੈ ਲਾਇ ਭਾਵਨੀ ਇਤਨਾ ਦਸਵਾ ਦੁਆਰ ਦਿਖਾਇਆ ਕਹ ਅਨੇਕ ਰੂਪ ਨਾਲ ਨਉ ਨਿਤ ਇਸ ਦਾ ਅੰਤ ਨਤ ਜਾਈ ਪਾਇਆ ਕਹ ਨਾਨਕ ਹਰ ਪਿਆਰ ਹੈ ਜਿਉ ਗੁਫਾ ਅੰਦਰ ਰੱਖ ਕੈ ਵਾਜਾ ਪਵਣ ਮਚਾਇਆ ਇਹੋ ਸਾਚਾ ਸੁਮੇਲਾ ਸਾਚੈ ਕਰ ਗਾਵਹੁ गावव होता सूविरा करसाचचे जित सला साच्यति आාවही सचचौति आාවही जातदपाාවහි गुर्म कि नाග जाාවही यसादसपनाकान कमजी सुवबक् से සූ जानपाාවही कහැ नांत साच्य सोविला सच्च्या करරගාවही අनद सन වඩ पायह सगළමन रथपूरीपार प्ररामुत्र්‍රभपाාयाතरे सगल सूरी. ਨੂਕ ਰੋਗ ਸੰਤਾ ਭੇ ਉਤਰੇ ਸੁਣੀ ਸੱਚੀ ਬਾਣੀ ਸਾਂਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸਣ ਤੇ ਪੁਨੀਤ ਕਹਤੇ ਪਵਿਤ ਸਤ ਗੁਰ ਰਹੀ ਆਪਾਰ ਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਹਰ ਹਦ ਤੂਰੇ ਸਣਤੇ ਪੁਨੀਤ ਦੇਹ ਦੇ ਭਵਿਤ ਸਤ ਗੁਰ ਰਹੀ ਆਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ